ਇਸ ਤਰ੍ਹਾਂ ਬੱਚੇ ਨੂੰ ਤੁਸੀਂ ਮਾਰਿਆ ਕਿਸ ਤਰ੍ਹਾਂ? ਤੋਆ ਪਰ ਟਿਕਟ ਦਾ ਬਤਾ ਸੀ। ਬੋਲੋ ਜੀ, ਕਾਰਨ ਕੀ ਸੀਗਾ ਕਿਉਂ ਕੀਤਾ? सौरभ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ। ਮੇਰੇ ਘਰ ਵਾਲਾ 2.5 ਸਾਲ ਹੋ ਗਏ ਜੇਲ੍ਹ 'ਚ ਸੀ। ਰੋਟੀ ਪਾਣੀ ਬੰਨੀ ਉਤਰ ਚਦੇ ਸੀ ਆਉਣ ਲੱਗਣ ਲੱਗ ਪਿਆ ਸੀ ਵੀ ਪਹਿਲਾਂ ਮੇਰਾ ਮੁੰਡਾ ਪਿੱਛੇ ਰਹਿੰਦਾ ਸੀ। ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ। ਆਹ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ ਲਾਈਟ ਹੈ ਨਹੀਂ ਸੀ ਬੁਖਾਰ ਹੋ ਗਿਆ ਸੀ ਮੈਨੂੰ ਆਏ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾ ਕਿਤੇ ਕੰਮ ਕਿਤੇ ਲੱਗ ਜੂਗੀ ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ ਚ ਕਰਿਆ ਸਭ ਕੁਝ ਨਹੀਂ ਇਹ ਉਹ ਜੋ ਕੁਝ ਨਹੀਂ ਆ ਦੁਬਈ ਤਾਂ ਮੈਂ ਬਾਤ ਚੋ ਹੀ ਕਿਹਾ ਸੀ ਵੀ ਮੈਂ ਜਾਣਾ ਹਮ ਜੋ ਇਹ ਕਤਲ ਕੀਤਾ ਪਰ ਸਤਾਵਾ ਹੋ ਰਿਹਾ ਹੁਣ ਬਹੁਤ ਜ਼ਿਆਦੇ ਕਿਵੇਂ ਕੀਤਾ ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ ਫਿਰ ਮਾਨਸਾ ਹੀ ਕਿਉਂ ਲੈ ਕੇ ਆਏ ਨੂੰ ਜੇ ਤਲਵੰਡੀ ਮਾਰਤਾ ਸੀ ਮਾਨਸਾ ਕਿਉਂ ਲੈ ਫੋਰ ਵੀ ਸੀ ਤੁਹਾਡੇ ਨਾਲ ਕੋਈ ਨਹੀਂ ਹੋਰ ਕੋਈ ਨਹੀਂ ਸੀ ਮਾਨਸਾ ਕਿਉਂ ਮਾਰਿਆ ਕਿਸ ਤਰ੍ਹਾਂ ਬੱਚੇ ਨੂੰ ਤੁਸੀਂ ਮਾਰਿਆ ਕਿਸ ਤਰ੍ਹਾਂ ਤੋਆ ਪਰ ਟਿਕਟ ਦਾ ਬਤਾ ਸੀ ਨਹੀਂ ਮਾਰਿਆ ਕਿਵੇਂ ਗळा ਘੋਟਿਆ ਜਾਂ ਕੋਈ ਜੈਰੀ ਨਹੀਂ ਕੀਤਾ ਕੋਈ ਗੱਲਾਂ ਨਹੀਂ ਘੋਟਿਆ ਕੁਛ ਨਹੀਂ ਕੀਤਾ ਬੁਖਾਰ ਹੋਇਆ ਸੀ ਤੇਨ ਕਿਲਰ ਦੇ ਕੇ ਟੋਏ ਚ ਪਾਤਾ ਸੀ ਉੱਪਰ ਮਿੱਟੀ ਫਾਤੀ ਹੋਰ ਕੁਛ ਨਹੀਂ ਕੀਤਾ ਸੀ ਦਿਲ ਨਹੀਂ ਗੰਬਿਆ ਇੱਕ ਵਾਰ ਵੀ ਮੇਰਾ ਪੁੱਤ ਸੀ ਬਹੁਤ ਦੁੱਖ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੇਚੇ ਵੀ ਮਰਨਾ ਮੁੜ ਕੇ ਫੁੱਕੇ ਰਹਿ ਗਏ ਵੀ ਮਰਨਾ ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਵਰ ਸਕਦੀ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ ਨਹੀਂ ਮੇਰੇ ਪਿਕੇ ਪਰਿਵਾਰ ਨੂੰ ਨਹੀਂ ਸੀ ਪਤਾ ਕਿੰਨਾ ਕੁ ਪੁਛਤਾਵਾ ਬਹੁਤ ਜ਼ਿਆਦਾ ਪੂਰੇ ਮਾਨਸਿਕ ਉਹਦੇ ਕਿ ਜੜੀ ਬੱਸ ਮਿਲ ਗਈ ਲਾਇਾਈ ਕਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ ਵਿੱਚ ਨਹੀਂ ਬੱਚੇ ਦੀ ਟਿਕਟ ਨਹੀਂ ਲੱਗਦੀ ਉੱਥੇ ਆ ਕੇ ਮਾਰਸ ਤੁਸੀਂ ਇਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਕਾਲ ਦੇ ਵਿੱਚ ਲੱਗੇ ਸੀ ਮਾਨਸ ਬੱਸ ਉੱਤੇ